ਸਵਾਗਤ ਹੈ ਜੀ ਸਭ ਦਾ ਰਿਆੜ ਫੂਡ ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਨਾ ਸੌਂਫ ਵਾਲਾ ਗੁੜ ਗੱਟਾ ਬਣਾਵਾਂਗੇ, ਤਿਲਾਂ ਵਾਲਾ ਤੇ ਸੌਂਫ ਵਾਲਾ ਗੁੜ ਗੱਟਾ। ਇਹ ਦੇਖਿਓ ਕਿੰਨਾ ਸਵਾਦ ਤੇ ਕਿੰਨਾ ਵਧੀਆ ਬਣਦਾ ਏ। ਗੁੜ ਗੱਟਾ ਬਣਾਉਣ ਵਾਸਤੇ ਆਪਾਂ ਗੁੜ ਲਿਆ ਏ, ਅੱਧਾ ਕਿਲੋ ਗੁੜ ਲਿਆ ਏ। ਇਹਨੂੰ ਮੈਂ ਥੋੜ੍ਹਾ ਜਿਹਾ ਬਰੀਕ ਕਰ ਲਿਆ ਸੀ ਤੇ ਗੁੜ ਨੂੰ ਮੈਂ ਫਰਾਈ ਪੈਨ ਦੇ ਵਿੱਚ ਪਾ ਦਿੱਤਾ ਏ। ਥੱਲੇ ਮੈਂ ਗੈਸ ਬਾਲ ਦਿੱਤਾ ਫਰਾਈ ਪੈਨ ਦੇ। ਹੁਣ ਮੈਂ ਥੋੜ੍ਹਾ ਜਿਹਾ ਪਾਣੀ ਪਾਉਂਗੀ ਇਹਦੇ ਵਿੱਚ, ਬਸ ਇੰਨਾ ਕੁ ਪਾਣੀ ਪਾਉਂਗੀ ਮੈਂ। ਫਿਰ ਮੈਂ ਇਹਨੂੰ ਹਿਲਾਈ ਜਾਊਂਗੀ, ਬਸ ਇਹਨੂੰ ਕੁਛ ਨਹੀਂ ਕਰਨਾ, ਬਸ ਇਹਨੂੰ ਹਿਲਾਈ ਜਾਣਾ ਜਦ ਤੱਕ ਇਹ ਜਿਹੜੀ ਚਾਹਣੀ ਨਹੀਂ ਬਣ ਜਾਂਦੀ ਇਹਦੀ, ਓਨੀ ਦੇਰ ਤੱਕ ਆਪਾਂ ਇਹਨੂੰ ਹਿਲਾਈ ਜਾਵਾਂਗੇ। ਪਹਿਲਾਂ ਪਹਿਲਾਂ ਤੁਸੀਂ ਦੇਖਿਆ ਹੋਣਾ ਬਾਬਾ ਸਾਬੜੀ ਵਾਲਾ ਵੇਚਣ ਆਉਂਦਾ ਹੁੰਦਾ ਸੀ ਨਾ ਗੁੜ ਗੱਟੇ, ਉਹ ਬੜੇ ਸਵਾਦ ਲੱਗਦੇ ਹੁੰਦੇ ਸੀ ਜਦੋਂ ਬਚਪਨ ਦੇ ਵਿੱਚ ਹੁੰਦੇ ਸੀ। ਖਾ ਜਿਨ੍ਹਾਂ ਨੇ ਤਾਂ ਖਾਧੇ ਹੋਣਗੇ ਉਹਨਾਂ ਨੂੰ ਤਾਂ ਵੈਸੇ ਵੀ ਪਤਾ ਹੀ ਹੋਏਗਾ, ਪਰ ਤੁਹਾਨੂੰ ਮੈਂ ਗੱਲ ਦੱਸਾਂ, ਇਹ ਬਹੁਤ ਹੀ ਟੇਸਟੀ ਬਣਦਾ ਏ। ਇਹ ਸਭ ਤੋਂ ਜ਼ਿਆਦਾ ਸਵਾਦ ਇਹ ਗੁੜ ਹੁੰਦਾ ਏ। ਬਾਕੀ ਆਪਾਂ ਆਪਣੀ ਮਰਜ਼ੀ ਨਾਲ ਤੇ ਜਿਹੜੇ ਮਰਜ਼ੀ ਹੁਣ ਅਗਾਂਹ ਅੱਗੇ ਜੋ ਪਾਈ ਜਾਂਦੇ, ਗਿਰੀਆਂ ਪਾਤੀਆਂ, ਕੁਛ ਪਾ ਲਿਆ, ਪਰ ਇਹ ਗੁੜ ਗੱਟਾ ਜਿਹੜਾ ਇਹ ਬਹੁਤ ਸਵਾਦ ਹੁੰਦਾ ਹੈ ਅਤੇ ਇਹ ਕਿਤੇ ਬਣਾ ਕੇ ਦੇਖਿਓ ਤੁਸੀਂ, ਇਹਨੂੰ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਜੇ। ਆਹ ਦੇਖੋ ਹੁਣ ਇਹ ਉਬਲਣ ਲੱਗ ਗਿਆ ਏ, ਗੁੜ ਜਿਹੜਾ ਏ ਚਾਹਣੀ ਬਣਨੀ ਸ਼ੁਰੂ ਹੋ ਗਈ ਏ। ਅਤੇ ਬਾਬੇ ਛਾਬੜੀ ਵਾਲੇ ਜਿਹੜੇ ਹੁੰਦੇ ਸੀ ਉਹ ਬਾਹਰ-ਬਾਹਰ ਸਕੂਲ ਦੇ ਬਾਹਰ-ਬਾਹਰ ਬੈਠੇ ਹੁੰਦੇ ਸੀ, ਕਿਤੇ ਨਾ ਕਿਤੇ ਉਹਨਾਂ ਨੇ ਸ਼ਹਿਰ ਦੇ ਲਾਗੇ ਸਾਗੇ ਵੇਚਣੇ ਇੱਦਾਂ, ਜਾਂ ਕਿਸੇ ਮੋੜ 'ਤੇ ਖਲੋਤੇ ਹੋਣਾ ਅਤੇ ਉਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਉਹਨਾਂ ਦੇ ਰੱਖੀਆਂ ਹੁੰਦੀਆਂ ਸੀ, ਜਿੱਦਾਂ ਗੁੜ ਗੱਟਾ, ਇਲਾਇਚੀ ਦਾਣਾ, ਹੈ ਨਾ। ਬਚਪਨ ਦੇ ਵਿੱਚ ਤੁਸੀਂ ਵੀ ਕਦੇ ਦੇਖਿਆ ਹੋਊਗਾ, ਜਿਨ੍ਹਾਂ ਜਿਨ੍ਹਾਂ ਨੇ ਦੇਖਿਆ ਹੈ ਉਹ ਉਹਨਾਂ ਨੂੰ ਤਾਂ ਪਤਾ ਇਹਨਾਂ ਚੀਜ਼ਾਂ ਦਾ। ਅਤੇ ਇਹ ਬਹੁਤ ਟੇਸਟੀ ਚੀਜ਼ ਬਣਦੀ ਹੈ ਅਤੇ ਇਹ ਰੈਸਪੀ ਨੂੰ ਵੇਖ ਕੇ ਤੁਸੀਂ ਵੀ ਜ਼ਰੂਰ ਬਣਾਇਆ ਕਰੋ ਅਤੇ ਬਹੁਤ ਹੀ ਵਧੀਆ ਚੀਜ਼ ਬਣਨੀ ਹੈ ਇਹ। ਇਹ ਬੜੀ ਵਧੀਆ, ਜਿੱਦਾਂ ਟੋਫੀਆਂ ਆਪਾਂ ਖਾਂਦੇ ਮੂੰਹ ਦੇ ਵਿੱਚ ਪਾਈ ਰੱਖਦੇ ਕਿੰਨੀ ਦੇਰ ਤੱਕ, ਇਹ ਇਸੇ ਤਰ੍ਹਾਂ ਹੀ ਇਹ ਇੱਕ ਚੀਜ਼ ਬਣਦੀ ਹੈ। ਇਹਦਾ ਟੇਸਟ ਵੀ ਬੜਾ ਅਲੱਗ ਹੁੰਦਾ। ਨਾਲੇ ਸੌਂਫ ਵਾਲਾ ਗੁੜ ਜਿਹੜਾ ਹੁੰਦਾ ਆ, ਇਹ ਤਾਂ ਪਾਚਨ ਸ਼ਕਤੀ ਨੂੰ ਵੈਸੇ ਵਧਾਉਂਦਾ ਏ। ਤੁਹਾਨੂੰ ਪਤਾ ਹੈ ਜਿਹੜੀ ਸੌਂਫ ਹੁੰਦੀ ਆ ਉਹ ਤਾਂ ਬਹੁਤ ਚੰਗੀ ਚੀਜ਼ ਹੁੰਦੀ ਹੈ ਅਤੇ ਗੁੜ ਦੇ ਵਿੱਚ ਪਾਇਆ ਤਾਂ ਉੱਦਾਂ ਵੀ ਸੋਨੇ 'ਤੇ ਸੁਹਾਗਾ ਹੁੰਦੀ ਹੈ ਇਹ, ਅਤੇ ਬਹੁਤ ਹੀ ਵਧੀਆ ਚੀਜ਼ ਬਣੂਗੀ ਇਹ। ਇਹ ਹੁਣ ਦੇਖੋ ਉਬਲਣ ਡਿਆ ਵਾ, ਸਾਨੂੰ ਇਸ ਚੀਜ਼ ਦਾ ਪਤਾ ਆਪਾਂ ਨੂੰ ਲੱਗੂਗਾ ਇੱਕ ਤਰੀਕੇ ਦੇ ਨਾਲ ਵੀ ਇਹ ਕਦੋਂ ਬਣਦਾ। ਇਹ ਦੇਖੋ ਮੈਂ ਇਹਨੂੰ ਕੜਛੀ ਦੇ ਨਾਲ ਚੱਕਿਆ ਵੀ ਆ, ਪਰ ਇਹਦਾ ਪਤਾ ਅਜੇ ਨਹੀਂ ਲੱਗਾ ਮੈਨੂੰ। ਇਹਨੂੰ ਚੈੱਕ ਕਰਨ ਦਾ ਤਰੀਕਾ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਇਹਦਾ ਪਤਾ ਕਿੱਥੋਂ ਲੱਗਣਾ ਵੀ ਇਹ ਗੁੜ ਗੱਟੇ ਲਈ ਤਿਆਰ ਹੋ ਗਿਆ ਇਹ ਗੁੜ।
ਅਜੇ ਇਹ ਚਾਹਣੀ ਜਿਹੜੀ ਹੈ ਨਾ ਕੱਚੀ ਹੈ, ਅਜੇ ਇਹ ਪੂਰੀ ਨਾ ਬਣੀ ਨਹੀਂ ਹੈ। ਆਪਾਂ ਇਹਨੂੰ ਇੱਦਾਂ ਹੀ ਬਸ ਹੌਲੀ ਹੌਲੀ ਬ ਬਣਾਉਣਾ ਆ, ਗੈਸ ਤੇਜ਼ ਨਹੀਂ ਕਰਨਾ, ਘੱਟ ਗੈਸ 'ਤੇ ਹੀ ਇਹਨੂੰ ਆਪਾਂ ਜਿਹੜਾ ਤਿਆਰ ਕਰਨਾ ਹੈ। ਇਹ ਦੇਖੋ ਜਿੱਦਾਂ ਆਪਾਂ ਗੁੜ ਬਣਾਉਂਦੇ ਆ ਉਸੇ ਤਰ੍ਹਾਂ ਹੀ ਇਹ ਉਸੇ ਪ੍ਰੋਸੀਜਰ ਦੇ ਵਿੱਚ ਹੀ ਚੱਲ ਰਿਹਾ ਇਸ ਟਾਈਮ, ਕਿ ਜਿੱਦਾਂ ਆਪਾਂ ਗੁੜ ਬਣਾਉਂਦੇ ਆ, ਗੰਨੇ ਦੇ ਰਸ ਤੋਂ ਗੁੜ ਬਣਦਾ ਏ, ਉਸੇ ਤਰ੍ਹਾਂ ਹੀ ਇਹ ਬਣ ਰਿਹਾ ਏ ਦੁਬਾਰਾ। ਅਤੇ ਬਹੁਤ ਹੀ ਵਧੀਆ ਚੀਜ਼ ਆ। ਹੁਣ ਆਪਾਂ ਇੱਕ ਕਟੋਰੀ ਦੇ ਵਿੱਚ ਪਾਣੀ ਲੈ ਲਿਆ, ਯਾਨੀ ਕਿ ਕੌਲੀ ਦੇ ਵਿੱਚ। ਇਹਨੂੰ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਚੈੱਕ ਕਰਾਂਗੇ, ਇਹਦੇ 'ਚ ਪਾ ਕੇ ਕੌਲੀ 'ਚ। ਆਹ ਦੇਖੋ ਇਹ ਠੰਡਾ ਹੋ ਗਿਆ, ਇਹ ਇਹਨੂੰ ਬਾਹਰ ਕੱਢਦੀ ਹਾਂ ਮੈਂ। ਇਹ ਆਹ ਦੇਖੋ ਨਾ, ਇਹਨੂੰ ਬਾਹਰ ਕੱਢ ਕੇ ਆਪਾਂ ਦੇਖ ਸਕਦੇ ਹਾਂ ਵੀ ਜੇ ਤਾਂ ਇਹ ਜਿਹੜਾ ਹੈ ਨਾ ਬਹੁਤ ਜ਼ਿਆਦਾ ਮਤਲਬ ਖਿੱਚ ਕੇ ਬਣ ਜਾਂਦਾ ਇਹ ਵਧੀਆ ਤਰ੍ਹਾਂ, ਪਰ ਇਹ ਅਜੇ ਕੱਚਾ, ਇਹ ਤਿਆਰ ਨਹੀਂ ਹੋਇਆ। ਇਹ ਚੈੱਕ ਤਾਂ ਮੈਂ ਵੇਖ ਲਿਆ ਕਰਕੇ, ਪਰ ਇਹ 'ਚ ਇਹ ਤਿਆਰ ਨਹੀਂ ਹੋਇਆ। ਥੋੜ੍ਹਾ ਜਿਹਾ ਸੇਕ ਆਪਾਂ ਹੋਰ ਲਵਾਉਂਦੇ ਹਾਂ, ਕਿਉਂਕਿ ਉਹ ਮੇਰੇ ਹੱਥ ਦੇ ਨਾਲ ਹੀ ਨਾ ਉਹ ਮਤਲਬ ਗੁੜ ਜਿਹੜਾ ਆ ਸਹੀ ਨਹੀਂ ਲੱਗਾ ਮੈਨੂੰ, ਇਸ ਕਰਕੇ ਮੈਂ ਤੁਹਾਨੂੰ ਇਹ ਤਾਰ ਜੀ ਨਹੀਂ ਵਿਖਾ ਸਕੀ ਤੁਹਾਨੂੰ। ਹੁਣ ਮੈਂ ਨਾ ਅਜੇ ਬਿਲਕੁਲ ਕੱਚੀ ਆ ਚਾਹਣੀ, ਇਹ ਛੇਤੀ ਚੈੱਕ ਕਰ ਦਿੱਤਾ ਮੈਂ ਇਹਨੂੰ, ਪਰ ਹੁਣ ਮੈਂ ਇਹਨੂੰ ਥੋੜ੍ਹਾ ਜਿਹਾ ਨਾ ਲੇਟ ਚੈੱਕ ਕਰੂੰਗੀ ਤੁਹਾਡੇ ਸਾਹਮਣੇ, ਅਤੇ ਫਿਰ ਮੈਂ ਦੁਬਾਰਾ ਤੁਹਾਨੂੰ ਵਿਖਾਨੀ ਆ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਬਾਰ-ਬਾਰ ਚੈੱਕ ਕਰਨਾ ਹੈ, ਇੱਕ ਵਾਰੀ ਨਹੀਂ, ਇਹਨੂੰ ਦੋ ਤਿੰਨ ਵਾਰੀ ਇਹ ਚੈੱਕ ਹੋ ਜਾਂਦਾ ਹੈ, ਫਿਰ ਜਾ ਕੇ ਇਹ ਬਣਦਾ ਹੈ। ਬਸ ਇਸ ਤਰ੍ਹਾਂ ਹਿਲਾਈ ਜਾਣਾ ਜਦ ਤੱਕ ਇਹਦੇ ਆ ਬੁਲਬੁਲੇ ਆ ਰਹੇ ਆ। ਦੇਖੋ ਕਿੰਨੇ ਸੋਹਣੇ ਬੁਲਬੁਲੇ ਜਿਹੇ ਆ ਰਹੇ ਆ। ਆਪਾਂ ਦੁਬਾਰਾ ਚੈੱਕ ਕਰ ਲੈਂਦੇ ਆ। ਹੁਣ ਫੇਰ ਪਾਉਂਦੇ ਇਹਨੂੰ। ਪਹਿਲਾਂ ਤਾਂ ਗੁੜ ਇਹਦੇ ਵਿੱਚ ਖੁਰ ਹੀ ਗਿਆ ਸੀ, ਹੁਣ ਦੁਬਾਰਾ ਪਾਇਆ ਹੈ, ਇਹਨੂੰ ਹੁਣ ਚੱਕਦੇ ਆ। ਇਹ ਦੇਖੋ ਤਾਰ ਜੀ ਬਣਨੀ ਇਹਦੀ ਜਦੋਂ ਸ਼ੁਰੂ ਹੋ ਗਈ ਹੈ ਨਾ, ਤੇ ਫਿਰ ਇਹ ਗੁੜ ਨੇ ਦੱਸ ਦੇਣਾ ਕਿ ਮੈਂ ਬਣ ਗਿਆ ਆ। ਤੇ ਜੇ ਤਾਰ ਅੱਧ ਚੋਂ ਟੁੱਟਦੀ ਹੋਈ ਤੇ ਫਿਰ ਹਜੇ ਨਹੀਂ ਬਣਦਾ, ਇਹਦਾ ਮਤਲਬ ਇਹ ਅਜੇ ਤਿਆਰ ਨਹੀਂ ਹੋਇਆ। ਇਹ ਅਜੇ ਗੁੜ ਜਿਹੜਾ ਆ, ਇਹ ਨਾ ਗੁੜ ਗੱਟਾ ਬਣਨ ਵਾਸਤੇ ਤਿਆਰ ਨਹੀਂ ਹੋਇਆ। ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਰਿੰਨਾਂਗੇ ਪਹਿਲਾਂ, ਇਹਨੂੰ ਹੋਰ ਅਜੇ ਰਿੱਝਣ ਦੇਵਾਂਗੇ ਜਦ ਤੱਕ ਇਹ ਜਿਹੜਾ ਆ ਇਹ ਤਾਰ ਜੀ ਲੰਬੀ ਨਹੀਂ ਬਣੂਗੀ ਇਹਦੀ, ਉਨੀ ਦੇਰ ਤੱਕ ਇਹ ਜਿਹੜਾ ਗੁੜ ਆ ਨਾ ਇਹ ਨਹੀਂ ਬਣਨਾ। ਇਹਦੀ ਇਹੀ ਨਿਸ਼ਾਨੀ ਹੈ ਇੱਕ। ਹੋਰ ਸੇਕ ਲਵਾਉਂਦੇ ਹਾਂ ਇਹਨੂੰ। ਤੁਹਾਡੇ ਸਾਹਮਣੇ ਮੈਂ ਦੋ ਤਿੰਨ ਵਾਰੀ ਚੈੱਕ ਕੀਤਾ ਇਹ ਤੇ ਹਜੇ ਤਿਆਰ ਨਹੀਂ ਹੋਇਆ। ਪਹਿਲੀ ਵਾਰ ਜਦੋਂ ਚੈੱਕ ਕੀਤਾ ਸੀ ਉਦੋਂ ਤਾਂ ਬਹੁਤਾ ਹੀ ਕੱਚਾ ਸੀ, ਉਹ ਤਾਂ ਖੁਰ ਹੀ ਗਿਆ ਪਾਣੀ ਦੇ ਵਿੱਚ। ਦੂਜੀ ਵਾਰੀ ਚੈੱਕ ਕੀਤਾ ਤੇ ਤਾਰ ਟੁੱਟ ਗਈ ਤੁਹਾਡੇ ਸਾਹਮਣੇ।
ਤੇ ਹੁਣ ਅਸੀਂ ਦੁਬਾਰਾ ਤੀਜੀ ਵਾਰੀ ਚੈੱਕ ਕਰਨ ਲੱਗੀ ਮੈਂ ਇਹਨੂੰ। ਇਹ ਆਹ ਦੇਖੋ, ਹੁਣ ਮੈਂ ਫੇਰ ਕਰਦੀ ਹਾਂ ਚੈੱਕ ਇਹਨੂੰ। ਹੁਣ ਸ਼ਾਇਦ ਬਣ ਗਿਆ ਹੋਏ। ਇਹ ਵੀ ਹੁਣ ਨਾ ਚੱਕਣ 'ਤੇ ਪਤਾ ਲੱਗੂਗਾ, ਤੇ ਇਹਨੂੰ ਮੈਂ ਵੇਖ ਲੈਂਦੀ ਹਾਂ ਚੈੱਕ ਕਰਕੇ, ਕਿਉਂਕਿ ਇਹਦੀ ਨਿਸ਼ਾਨੀ ਵੀ ਇਹੀ ਚੀਜ਼ ਆ ਕਿ ਗੁੜ ਜਿਹੜਾ ਆ ਤਾਰ ਬਣ ਗਈ ਆ ਕਿ ਨਹੀਂ ਬਣੀ। ਜੇ ਇਹਦੀ ਤਾਰ ਬਣਦੀ ਆ, ਆਹ ਦੇਖੋ ਹੁਣ ਬਣ ਗਿਆ ਏ, ਹੁਣ ਤਿਆਰ ਹੋ ਗਿਆ। ਵੇਖੋ, ਆਹ ਵੇਖੋ ਗੁੜ ਗੱਟਾ ਬਣ ਗਿਆ ਇਹ, ਕਿਉਂਕਿ ਤਾਰ ਇਹਦੀ ਟੁੱਟੀ ਨਹੀਂ ਆ। ਤੇ ਹੁਣ ਇਹ ਬਣ ਗਿਆ, ਹੁਣ ਇਹ ਤਿਆਰ ਹੋਇਆ ਹੋਇਆ। ਇਹਦੇ ਵਿੱਚ ਆਪਾਂ ਹੋਰ ਹੁਣ ਜੋ ਸੌਂਫ ਵਗੈਰਾ ਪਾਉਣੀ ਆ ਆਪਾਂ ਪਾਉਂਦੇ ਆ। ਆਹ ਆਪਾਂ ਮਿੱਠਾ ਸੋਡਾ ਇਹਦਾ ਆਪਾਂ ਡੇਢ ਚਮਚਾ ਲਿਆ ਏ, ਇਹ ਪਾ ਤਾ ਏ, ਕਿਉਂਕਿ ਮਿੱਠਾ ਸੋਡਾ ਇਹਦੇ 'ਚ ਜ਼ਿਆਦਾ ਪੈਂਦਾ ਏ। ਆਹ ਦੇਖੋ, ਜਿਹੜਾ ਆਪਾਂ ਰਸੋਈਆਂ ਦੇ ਵਿੱਚ ਵਰਤਦੇ ਹਾਂ ਸੋਡਾ, ਇਹ ਉਹੀ ਆ। ਦਾਲ ਸਬਜ਼ੀਆਂ ਦੇ ਵਿੱਚ ਵਰਤਦੇ ਹਾਂ, ਉਹ ਮਿੱਠਾ ਸੋਡਾ ਇਹਨੂੰ ਕਿਹਾ ਜਾਂਦਾ, ਇਹ ਉਹੀ ਆ। ਇਹਦਾ ਕਲਰ ਵੇਖੋ ਕਿੰਨਾ ਸਾਫ਼ ਹੋ ਗਿਆ ਇਹਦਾ ਗੁੜ ਦਾ। ਹੁਣ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਦੇਵਾਂਗੇ ਚਮਕ ਆਉਣ ਵਾਸਤੇ, ਇਹਦੇ 'ਤੇ ਚਮਕ ਵੀ ਬਹੁਤ ਆਏਗੀ। ਥੋੜ੍ਹਾ ਜਿਹਾ ਦੇਸੀ ਘਿਓ ਵੀ ਵਿੱਚ ਪਾ ਦਿੱਤਾ ਏ। ਇਹਦੇ ਨਾਲ ਬਹੁਤ ਵਧੀਆ ਇਹ ਚੀਜ਼ ਬਣਨੀ ਇਹ। ਸੋਡੇ ਦੇ ਨਾਲ ਇਹਦਾ ਕਲਰ ਬਹੁਤ ਹੀ ਵਧੀਆ ਨਿਖਰ ਕੇ ਆਇਆ। ਹੁਣ ਆਪਾਂ ਥੋੜ੍ਹੇ ਜਿਹੇ ਤਿਲ ਪਾ ਦੇਵਾਂਗੇ ਟੇਸਟ ਵਾਸਤੇ। ਜੇ ਹੈਗੇ ਘਰ ਤਾਂ ਪਾ ਸਕਦੇ ਹੋ, ਜੇ ਨਹੀਂ ਤਾਂ ਛੱਡ ਸਕਦੇ ਹੋ। ਤੇ ਸੌਂਫ ਤੇ ਆਪਾਂ ਪਾਵਾਂਗੇ ਹੀ, ਕਿਉਂਕਿ ਇਹ ਤਾਂ ਜ਼ਰੂਰੀ ਹੈ। ਸੌਂਫ ਵਾਲਾ ਗੁੜ ਬਹੁਤ ਵਧੀਆ ਲੱਗਦਾ। ਅਤੇ ਬਾਕੀ ਤਿਲ ਤੁਹਾਡੀ ਆਪਣੀ ਮਰਜ਼ੀ ਆ, ਪਾਉਣੇ ਤਾਂ ਪਾ ਲਓ, ਜੇ ਨਹੀਂ ਘਰ ਹੈਗੇ ਤਾਂ ਕੋਈ ਗੱਲ ਨਹੀਂ, ਵੈਸੇ ਹੀ ਬੜਾ ਟੇਸਟੀ ਬਣਨਾ ਇਹਨੇ। ਹੁਣ ਇਹਦੇ 'ਚ ਅਸੀਂ ਨਾ ਸੌਂਫ ਵੀ ਪਾਤੀ ਆ, ਤਿਲ ਵੀ ਪਾਤੇ ਆ, ਗੁੜ ਵੀ ਆਪਣਾ ਘਿਓ ਵੀ ਪਾ ਤਾ ਥੋੜ੍ਹਾ ਜਿਹਾ। ਅਤੇ ਹੁਣ ਆਪਾਂ ਇਹ ਡੱਬਾ ਲਵਾਂਗੇ, ਇੱਕ ਭਾਂਡਾ ਲਵਾਂਗੇ ਇਹੋ ਜਿਹਾ, ਇਹਨੂੰ ਆਪਾਂ ਜਿਹੜਾ ਗਰੀਸ ਕਰ ਲਵਾਂਗੇ ਤੇਲ ਦੇ ਨਾਲ ਜਾਂ ਘਿਓ ਦੇ ਨਾਲ, ਕਿਸੇ ਚੀਜ਼ ਦੇ ਨਾਲ ਵੀ ਤੁਸੀਂ ਲਗਾ ਸਕਦੇ ਹੋ, ਰਿਫਾਇੰਡ ਤੇਲ ਵਗੈਰਾ। ਆਹ ਵੇਖੋ, ਮੈਂ ਇਹਨੂੰ ਗਰੀਸ ਕਰ ਲਿਆ ਏ। ਅਤੇ ਹੁਣ ਆਪਾਂ ਇਹ ਡੱਬੇ ਦੇ ਵਿੱਚ ਇਹਨੂੰ ਜਿਹੜਾ ਪਲਟ ਦੇਵਾਂਗੇ ਸਾਰੇ ਗੁੜ ਨੂੰ। ਇਹਨੂੰ ਜਰਾ ਇਹ ਗਰਮ ਬਹੁਤ ਹੈ, ਇਹਨੂੰ ਆਸਤੇ ਆਸਤੇ ਬਚਾ ਕੇ ਜਰਾ ਹੱਥ ਵਗੈਰਾ, ਤੇ ਫੇਰ ਆਪਾਂ ਇਹਨੂੰ ਪਲਟ ਸਕਦੇ ਹਾਂ ਇਸ ਤਰ੍ਹਾਂ। ਇਹ ਜੁੜਦਾ ਵੀ ਬੜੀ ਛੇਤੀ ਜਾਂਦਾ, ਨਾਲ ਨਾਲ ਜੁੜਦਾ ਜਾਂਦਾ। ਇਹ ਬਹੁਤ ਛੇਤੀ ਦਾ ਕੰਮ ਹੁੰਦਾ ਵੀ ਆਪਾਂ ਇਹਨੂੰ ਬੜੀ ਕੱਢ ਲਈਏ ਫਟਾਫਟ, ਦੂਜੇ ਭਾਂਡੇ 'ਚ ਪਲਟ ਲਈਏ ਇਹਨੂੰ।
ਕਿਉਂਕਿ ਇਹ ਜ਼ਿਆਦਾ ਪੱਤ ਚੜ੍ਹੀ ਹੁੰਦੀ ਆ। ਪੱਤ ਦਾ ਮਤਲਬ ਪਹਿਲਾਂ ਲੋਕੀ ਪੱਤ ਹੀ ਬੋਲਦੇ ਹੁੰਦੇ ਹਨ, ਸਾਡੇ ਤੇ ਇੱਧਰ ਪੰਜਾਬ 'ਚ ਪੱਤ ਹੀ ਬੋਲਦੇ ਆ ਗੁੜ ਦੀ ਜਿਹੜੀ ਚੜ੍ਹੀ ਹੋਈ ਆ, ਬ ਬਣਾਉਂਦੇ ਜਿਹੜਾ ਗੁੜ, ਪੇਸੀਆਂ ਬਣਾਉਂਦੇ ਨੇ, ਰਿਓੜੀਆਂ ਬਣਾਉਂਦੇ ਨੇ, ਪੱਤ ਹੀ ਕਹਿ ਦਿੰਦੇ ਹੁੰਦੇ ਸੀ। ਹੁਣ ਦਾ ਤਾਂ ਪਤਾ ਨਹੀਂ ਆਪੋ ਆਪਣੇ ਕੀ ਕਹਿੰਦੇ, ਕਿਹੜੇ ਇਲਾਕੇ 'ਚ ਕੀ ਕਹਿੰਦੇ ਇਹਨੂੰ। ਅਤੇ ਆਹ ਦੇਖੋ, ਅਤੇ ਆਪਾਂ ਹੁਣ ਇਹਨੂੰ ਨਾ ਆਪਣਾ ਜਿਹੜਾ ਨਾਲ ਨਾਲ ਜੰਮੀ ਜਾਂਦਾ ਫਟਾਫਟ, ਅਤੇ ਇਹਨੂੰ ਆਪਾਂ ਪੱਧਰਾ ਨਹੀਂ ਕਰਾਂਗੇ, ਇਹ ਆਪਣੇ ਆਪ ਹੀ ਪੱਧਰਾ ਹੋ ਗਿਆ। ਕੁਛ ਨਹੀਂ ਕਰਨਾ ਇਹਨੂੰ, ਬਸ ਛੇੜਨਾ ਨਹੀਂ ਆਪਾਂ। ਇਹ ਜਿੱਥੇ ਹੈਗਾ ਉੱਥੇ ਹੀ ਵਧੀਆ ਆ, ਇਹਨੇ ਆਪਣੇ ਆਪ ਹੀ ਜਿਹੜਾ ਆ ਵਧੀਆ। ਇਹਨੂੰ ਨਾ ਕੋਈ ਉੱਤੋਂ ਚੇ ਕੋਈ ਕੜਛੀ ਮਾਰਨ ਦੀ ਲੋੜ ਆ, ਕੋਈ ਚੀਜ਼ ਦੀ ਨਹੀਂ ਲੋੜ ਹੈਗੀ ਚਮਚਾ ਵਗੈਰਾ ਲਾਉਣ ਦੀ। ਥੋੜ੍ਹੇ ਜਿਹੇ ਤਿਲ ਪਾ ਦਾਂਗੇ ਸਵਾਦ ਵਾਸਤੇ, ਟੇਸਟ ਵਾਸਤੇ। ਇਹ ਗੁੜ ਬੜਾ ਕੜਾਕੇਦਾਰ ਬਣਦਾ ਆ। ਇਹ ਜਦੋਂ ਟੁੱਟਦਾ ਨਾ ਦੰਦਾਂ ਦੇ ਨਾਲ ਤਾਂ ਫਿਰ ਪਤਾ ਲੱਗਦਾ ਕਿ ਆਪਾਂ ਕੋਈ ਚੀਜ਼ ਖਾਣ ਡਏ ਆ। ਆਪਾਂ ਥੋੜ੍ਹੀ ਜਿਹੀ ਸੌਂਫ ਵੀ ਉੱਤੇ ਪਾ ਦੇਵਾਂਗੇ। ਅਤੇ ਹੁਣ ਇਹ ਗੁੜ ਜਿਹੜਾ ਇਹਨੂੰ ਠੰਡੇ ਹੋਣ ਦੀ ਵੇਟ ਕਰਾਂਗੇ। ਇਹਨੂੰ ਠੰਡਾ ਕਰਨਾ ਆ ਡੇਢ ਦੋ ਘੰਟੇ ਇਹਨੂੰ ਆਪਾਂ ਜਿਹੜਾ ਆ ਠੰਡਾ ਕਰਨਾ ਹੈ ਪੂਰੀ ਤਰ੍ਹਾਂ। ਜਦੋਂ ਜੰਮ ਗਿਆ ਫੇਰ ਇਹਨੂੰ ਆਪਾਂ ਕੱਢਾਂਗੇ। ਅਤੇ ਹੁਣ ਇਹਨੂੰ ਆਪਾਂ ਠੰਡਾ ਹੋਣ ਦੇ ਬਾਅਦ ਅਸੀਂ ਦੋ ਦਸ ਮਿੰਟ ਫਰਿੱਜ 'ਚ ਵੀ ਰੱਖ ਸਕਦੇ ਹਾਂ, ਫਿਰ ਬਾਅਦ ਵਿੱਚ ਆਪਾਂ ਇਹਨੂੰ ਜਿਹੜਾ ਪਲਟ ਸਕਦੇ ਹਾਂ। ਅਤੇ ਇਹ ਹਜੇ ਫਿਲਹਾਲ ਗਰਮ ਬਹੁਤ ਆ। ਅਤੇ ਹੁਣ ਆਪਾਂ ਇਹਨੂੰ ਕੱਢ ਕੇ ਲੈ ਆਂਦਾ, ਫਰਿੱਜ ਦੇ ਵਿੱਚ ਵੀ ਰੱਖਿਆ ਸੀ ਮੈਂ ਦਸ ਕੁ ਮਿੰਟ। ਅਤੇ ਆਹ ਵੇਖੋ, ਹੁਣ ਇਹ ਨਾ ਮੈਂ ਤੁਹਾਨੂੰ ਦੱਸਦੀ ਹਾਂ ਇਹਨੂੰ, ਇਹ ਬੜੇ ਆਰਾਮ ਨਾਲ ਨਿਕਲ ਆਉਂਦਾ ਹੈ, ਐਡੀ ਕੋਈ ਗੱਲ ਨਹੀਂ ਵੀ ਇਹ ਜੁੜ ਜਾਂਦਾ ਹੈ, ਕੁਛ ਹੁੰਦਾ ਨਾ। ਥੋੜ੍ਹਾ ਜਿਹਾ ਉੱਤੋਂ ਆ ਵੇਖੋ ਹਿਲਾ ਦੋਗੇ ਤੁਸੀਂ ਤਾਂ ਮਤਲਬ ਹੱਥ ਦੇ ਨਾਲ ਉੱਤੋਂ ਥੋੜ੍ਹਾ ਜਿਹਾ, ਤੇ ਬੜੇ ਵਧੀਆ ਤਰੀਕੇ ਦੇ ਨਾਲ ਨਿਕਲੇਗਾ। ਸਗੋਂ ਟੁੱਟਦਾ ਜਾਂਦਾ ਇਹ ਤੇ ਬਹੁਤ ਹੀ ਵਧੀਆ ਚੀਜ਼ ਬਣਦੀ ਆ। ਆਹ ਦੇਖੋ, ਅਤੇ ਗੁੜ ਬੜਾ ਖਾਣ ਵਾਲਾ ਬਣਦਾ ਏ। ਇਹ ਗੁੜ ਗੱਟਾ ਬਣ ਗਿਆ ਜੀ, ਤਿਆਰ ਹੋ ਗਿਆ। ਲਓ, ਇਹਨੂੰ ਪੀਸ ਕਰਨ ਦੀ ਲੋੜ ਨਹੀਂ ਹੁੰਦੀ, ਇਹ ਆਪਣੇ ਆਪ ਹੀ ਕੜਾਕੇ ਨਾਲ ਹੀ ਵੇਖੋ ਟੁੱਟਦਾ ਜਾਂਦਾ। ਇਹ ਆਹ ਦੇਖੋ ਕਿੰਨਾ ਵਧੀਆ ਚੀਜ਼ ਬਣੀ ਆ। ਆਹ ਦੇਖੋ ਕਿੱਦਾਂ ਪਟਾਕੇ ਪੈਂਦੇ ਇਹਦੇ ਤੋੜਨ ਲੱਗਿਆਂ। ਆਹ ਚੀਜ਼ ਬਣਾਇਆ ਕਰੋ ਅਤੇ ਇਹ ਚੀਜ਼ ਖਾਇਆ ਕਰੋ। ਰਿਆੜ ਫੂਡ ਚੈਨਲ ਹੈ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬੜੀ ਮਿਹਰਬਾਨੀ ਤੁਹਾਡੀ, ਸਬਸਕ੍ਰਾਈਬ ਕਰਨ ਵਾਸਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੈ ਜੀ। ਦੁਬਾਰਾ ਮੈਂ ਕਹਿ ਦਿੰਦੀ ਤੁਹਾਨੂੰ, ਮੇਰੇ ਪਿਆਰੇ ਭੈਣ ਭਰਾਓ, ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਬਹੁਤ ਮਿਹਰਬਾਨੀ ਜੀ ਤੁਹਾਡੀ। ਮੇਰੀਆਂ ਵੀਡੀਓ ਇੱਦਾਂ ਹੀ ਬਸ ਪਈਆਂ ਹੁੰਦੀਆਂ ਵਾ ਇਹਦੇ ਉੱਤੇ, ਰਿਆੜ ਫੂਡ ਚੈਨਲ ਦੇ ਉੱਤੇ, ਸਬਜ਼ੀਆਂ ਦੀਆਂ, ਚਟਣੀਆਂ ਦੀਆਂ, ਇੱਦਾਂ ਹੀ ਬਸ ਮੈਂ ਬਣਾਉਂਦੀ, ਮਤਲਬ ਬਹੁਤ ਵਧੀਆ ਚੀਜ਼ਾਂ ਬਣਾਉਂਦੀ ਹਾਂ, ਐਡੀ ਕੋਈ ਗੱਲ ਨਹੀਂ ਹੈ, ਪਰ ਜੋ ਚੌਂਕੇ ਦੇ ਵਿੱਚ ਬਣਦਾ ਹੈ ਰੋਟੀ ਪਾਣੀ ਦੇ ਨਾਲ, ਉਹੀ ਚੀਜ਼ਾਂ ਹੈ ਇਹ। ਮਿਲਦੇ ਆ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਗੁੱਡ ਬਾਏ।